ਪੰਜਾਬ ਸਰਕਾਰ ਵੱਲੋਂ ਨਸ਼ੇ ਵਿਰੁੱਧ ਜੁੱਧ ਛੇੜਿਆ ਉਸ ਦੇ ਤਹਿਤ ਮਾਨ ਜੋ ਸਰ ਗੁਰਪ੍ਰੀਤ ਸਿੰਘ ਜੀ ਭੁੱਲਰ ਕਮਿਸ਼ਨਰ ਅੰਮ੍ਰਿਤਸਰ ਜੀ ਵੱਲੋਂ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਸਾਡੇ ਵੱਲੋਂ ਮਕਬੂਲਪੁਰ ਏਰੀਆ ਦੇ ਵਿੱਚ ਜਿਹੜੀ ਪੈਟਰੋਲਿੰਗ ਗੈਸਟ ਕੀਤੀ ਜਾਂਦੀ ਆ ਜਿਹੜੇ ਦੌਰਾਨ ਇਹ ਗੈਸਟ ਅੱਜ ਪਾਇਆ ਗਿਆ ਵਾ ਕਿ ਇੱਥੇ ਇੱਕ ਲੜਕੀ ਤੇ ਇੱਕ ਲੜਕਾ ਜਿਹੜੇ ਕਿ ਨਸ਼ਾ ਕਰਨ ਦੇ ਆਦੀ ਸੀ ਜਿਨ੍ਹਾਂ ਨੂੰ ਕਿ ਨਸ਼ਾ ਨਹੀਂ ਮਿਲ ਰਿਹਾ 87 ਹੈ 87 ਦੀ ਵਜ੍ਹਾ ਕਰਕੇ ਨਸ਼ਾ ਨਹੀਂ ਸੀ ਮਿਲਦਾ ਜਿਸ ਦੀ ਵਜ੍ਹਾ ਕਰਕੇ ਜਿਹੜਾ ਲੜਕਾ ਵਾ ਜੋ ਚਾਤੀਵੰਡ ਦਾ ਰਹਿਣ ਵਾਲਾ ਜੋ ਚਾਤੀਵੰਡ ਦਾ ਰਹਿਣ ਵਾਲਾ ਉਹਨੂੰ ਉਹ ਨਸ਼ੇ ਦੀ ਕਰਕੇ ਉਹ ਇੱਥੇ ਡਿੱਗਾ ਸੀ ਉਹਦੇ ਜਿਹੜੇ ਜਿਹੜਾ ਵਾ ਉਹਦਾ ਉਹਦੀ ਜਿਹੜੀ ਬਾਡੀ ਆ ਉਹ ਸਰਵਾਈਵ ਨਹੀਂ ਸੀ ਕਰ ਰਹੀ ਉਹ ਅੱਜ ਅਸੀਂ ਆ ਕੇ ਉਹਨਾਂ ਨੂੰ ਇੱਥੋਂ ਲੈ ਕੇ ਤੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਪ੍ਰੋਬਲਮ ਉਹਨਾਂ ਨੂੰ ਦੱਸਿਆ ਕਿ ਸਾਨੂੰ ਜਿਹੜਾ ਨਸ਼ੇ ਦੀ ਤੋੜ ਲੱਗੀ ਆ ਨਸ਼ਾ ਮਿਲ ਨਹੀਂ ਰਿਹਾ ਸਰਕਾਰ ਦੀ ਸਖਤਾਈ ਕਰਕੇ ਤੇ ਅਸੀਂ ਇਹਨੂੰ ਉਹਨਾਂ ਦੋਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਾ ਕੇ ਦਾਖਲ ਕਰਾਇਆ ਗਿਆ ਜੋ ਉਹਨਾਂ ਨੇ ਕਿਹਾ ਕਿ ਸੀ ਇਲਾਜ ਕਰਾਉਣਾ ਚਾਹੁੰਦੇ ਆ ਲੜਕੀ ਤੇ ਲੜਕੇ ਦੋਹਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਾ ਕੇ ਦਾਖਲ ਕਰਾ ਦਿੱਤਾ ਗਿਆ ਜੋ ਉਹਨਾਂ ਦਾ ਡਾਕਟਰ ਸਾਹਿਬ ਨੂੰ ਟ੍ਰੀਟਮੈਂਟ ਕੀਤਾ ਜਾ ਰਿਹਾ ਮੈਂ ਆਪ ਦੇ ਧਿਆਨ ਚ ਲਿਆਉਣਾ ਕਿ ਮੁਕਬੂਲਪੁਰੇ ਦੇ ਵਿੱਚ ਜਿਹੜਾ ਕੇ ਏਰੀਆ ਬਦਨਾਮ ਹੀ ਆ ਇੱਥੇ ਜਿੰਨੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹ ਸਾਰਿਆਂ ਦੇ ਖਿਲਾਫ ਕਵਰੀ ਕਰਕੇ ਐਫ ਆਈ ਆਰ ਦਰਜ ਕਰਕੇ ਸਾਰੇ ਜਿਹੜੇ ਜੇਲ੍ਹ ਭੇਜੇ ਹੋਏ ਧੰਨਵਾਦ